Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਆਏ ਹਾਂ ਪਿੰਡ ਗਹਿਲਾਂ ਤੇ ਮੂਮਾ ਦੇ ਵਿਚਾਲੇ ਜਗ੍ਹਾ ਬਣੀ ਆ, ਜ਼ਿਲ੍ਹਾ ਬਰਨਾਲੇ ਦੇ ਵਿੱਚ। ਗੁਰੂ ਘਰ ਦਾ ਨਾਮ ਆ ਗੁਰਦੁਆਰਾ ਸ਼ਹੀਦਗੜ੍ਹ ਸਾਹਿਬ। ਤੇ ਅੱਜ ਤੁਹਾਨੂੰ ਇੱਥੇ ਦਰਸ਼ਨ ਮੇਲਾ ਕਰਵਾਵਾਂਗੇ ਤੇ ਤੁਹਾਨੂੰ ਦੱਸਦੇ ਹਾਂ ਇੱਥੋਂ ਦਾ ਇਤਿਹਾਸ। ਬਹੁਤ ਪੁਰਾਤਨ ਇਤਿਹਾਸ ਆ। ਇੱਥੇ ਤਿੰਨ ਘਟਨਾਵਾਂ ਹੋਈਆਂ ਨੇ ਜੋ ਗੁਰੂ ਘਰ ਨਾਲ ਜੁੜੀਆਂ ਵੀ, ਉਹਦੇ ਬਾਰੇ ਵੀ ਤੁਹਾਨੂੰ ਚਾਨਣਾ ਪਾਵਾਂਗੇ। ਅੱਜ ਹੁਣ ਤੁਹਾਨੂੰ ਦਰਸ਼ਨ ਮੇਲਾ ਕਰਾਉਂਦੇ। ਸੰਗਤ ਜੀ, ਇਹ ਜਿਹੜੀ ਜਗ੍ਹਾ ਗਾ ਬਹੁਤ ਸਥਾਨ ਦੇ ਵਿੱਚ ਬਣੀ ਹੋਈ ਆ। ਇੱਥੇ ਪਹਿਲਾਂ ਸਾਰੀ ਜਗ੍ਹਾ ਖਾਲੀ ਖਲਾ ਸੀਗਾ। ਤੇ ਅੱਜ ਹੁਣ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ, ਗੁਰੂ ਘਰ ਦੇ ਦਰਸ਼ਨ ਮੇਲਾ ਕਰਾਉਂਦੇ ਹਾਂ ਪਹਿਲਾਂ, ਉਸ ਤੋਂ ਬਾਅਦ ਤੁਹਾਨੂੰ ਇਹਦਾ ਇਤਿਹਾਸ, ਜੋ ਵੀ ਇੱਥੇ ਘਟਨਾਵਾਂ ਹੋਈਆਂ ਨੇ ਤੇ ਕਿਉਂ ਇਹਦੀ ਇੰਨੀ ਮਾਨਤਾ, ਉਹ ਤੁਹਾਨੂੰ ਸਾਰਾ ਦੱਸਦੇ ਹਾਂ। ਆਜੋ ਸੰਗਤ ਜੀ, ਤੁਹਾਨੂੰ ਦਰਸ਼ਨ ਮੇਲਾ ਕਰਵਾਉਂਦੇ ਹਾਂ, ਆਜੋ। ਇਹ ਉਹ ਜਗ੍ਹਾ ਗੁਰਦੁਆਰਾ ਸ਼ਹੀਦਗੜ੍ਹ ਪਿੰਡ ਮੂੰਮ ਦੇ ਵਿੱਚ ਤੇ ਸਾਰੀ ਜਗ੍ਹਾ ਬਣੀ ਵੀ ਆ। ਇਸ ਜਗ੍ਹਾ ਦਾ ਇਤਿਹਾਸ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਸੰਗਤ ਜੀ, ਇੱਥੇ ਕੀ ਹੋਇਆ ਸੀ ਵਾਕਿਆ? ਸਭ ਤੋਂ ਜਿਹੜਾ ਪਹਿਲਾ ਵਾਕਿਆ ਇੱਥੇ ਹੋਇਆ ਸੀਗਾ ਵੀ ਇਹ ਜਿਹੜਾ ਪਿੰਡ ਗਹਿਲ ਆ ਤੇ ਪਿੰਡ ਮੂੰਮ ਆ, ਇਹ ਥੇਹ ਹੋ ਗਿਆ ਸੀ। ਥੇਹ ਮਤਲਬ ਇਹ ਸਮਾ ਗਿਆ ਸੀਗਾ ਪਿੰਡ। ਤੇ ਉਸ ਤੋਂ ਬਾਅਦ ਜਿਵੇਂ ਬਜ਼ੁਰਗ ਪੁਰਾਣੇ ਦੱਸਦੇ ਨੇ, ਕਹਿੰਦੇ ਇਸ ਜਗ੍ਹਾ ਦੇ ਉੱਪਰ ਜਦੋਂ ਇਹ ਜਗ੍ਹਾ ਥੇਹ ਹੋ ਗਈ ਸੀ ਤਾਂ ਇੱਕ ਛੋਟੀ ਜਗ੍ਹਾ ਸੀ ਵਿਚਾਲੇ, ਜਿਸ ਨੂੰ ਲੋਕ ਇੱਥੇ ਮੰਨਦੇ ਸੀ, ਮੰਨਤ ਸੀਗੀ ਲੋਕਾਂ ਦੀ ਵੀ ਥੇਹ ਹੋ ਗਿਆ ਗੁਰੂ ਘਰ ਇੱਥੇ।
ਸੰਗਤ ਜੀ, ਇੱਥੇ ਦਰਬਾਰ ਸਾਹਿਬ ਬਣੇ ਹੋਏ ਆ ਜੀ, ਜਿੱਥੇ ਚੌਵੀ ਘੰਟੇ ਗੁਰਬਾਣੀ ਦਾ ਪ੍ਰਵਾਹ ਚੱਲਦਾ ਵਾ ਤੇ ਨਿਤਨੇਮ ਦੀਆਂ ਬਾਣੀਆਂ ਦੇ ਜਾਪ ਹੁੰਦੇ ਆ।
ਤੇ ਸੰਗਤ ਜੀ, ਨਾਲ ਇੱਥੇ ਗੁਰੂ ਘਰ ਦਾ ਲੰਗਰ ਵੀ ਬਣਾਇਆ ਵਾ, ਜਿੱਥੇ ਚੌਵੀ ਘੰਟੇ ਗੁਰੂ ਕਾ ਲੰਗਰ ਅਤੁੱਟ ਵਰਤਦਾ ਹੈਗਾ। ਆਇਓ ਤੁਹਾਨੂੰ ਲੰਗਰ ਦੇ ਦਰਸ਼ਨ ਵੀ ਕਰਵਾ ਦਿੰਦੇ ਆ। ਮਤਲਬ ਸੰਗਤਾਂ ਇੱਥੇ ਦੂਰੋਂ ਦੂਰੋਂ ਆਉਂਦੀਆਂ ਨੇ ਜਾਂ ਰਾਹਗੀਰ ਜੋ ਵੀ ਇਸ ਰਸਤੇ ਉੱਪਰ ਦੀ ਲੰਘਦੇ ਨੇ, ਉਹ ਇੱਥੇ ਪ੍ਰਸ਼ਾਦਾ ਪਾਣੀ, ਜਲ ਪਾਣੀ ਸਰਧਾ ਅਨੁਸਾਰ ਛਕਦੇ ਨੇ। ਇਹ ਆਪਣੇ ਗੁਰੂ ਘਰ ਦਾ ਲੰਗਰ ਹਾਲ ਹੈ ਜੋ। ਸੰਗਤ ਜੀ, ਇੱਕ ਜਿਹੜੀ ਘਟਨਾ ਦੂਜੀ ਇਸ ਵਿੱਚ ਜੁੜੀ ਆ, ਉਹ ਜਦੋਂ ਸਤਾਰਾਂ ਸੌ ਬਾਹਠ ਈਸਵੀ ਵਿੱਚ ਆਪਣਾ ਵੱਡਾ ਘੱਲੂਘਾਰਾ ਸਾਹਿਬ ਹੋਇਆ ਸੀਗਾ, ਉਹ ਪਿੰਡ ਨਗਰ ਗਹਿਲਾਂ ਦੇ ਵਿੱਚ ਵੱਡਾ ਘੱਲੂਘਾਰਾ ਆਪਣਾ ਸਮਾਪਤ ਹੋਇਆ ਸੀਗਾ। ਉਦੋਂ ਬਜ਼ੁਰਗ ਦੱਸਦੇ ਨੇ, ਸੰਗਤਾਂ ਦੱਸਦੀਆਂ ਨੇ ਵੀ ਇੱਥੇ ਜਦੋਂ ਉਦੋਂ ਘੱਲੂਘਾਰਾ ਹੋਇਆ ਸੀਗਾ ਤਾਂ ਜਿਹੜੇ Singh ਸਿੰਘਣੀਆਂ ਬੱਚੇ ਸੀਗੇ, ਇੱਥੇ ਜਗ੍ਹਾ ਦੇ ਵਿੱਚ ਜਿਹੜੇ ਕੁੱਪ ਹੁੰਦੇ ਨੇ ਆਪਣੇ ਤੂੜੀ ਵਾਲੇ ਬਣੇ ਹੁੰਦੇ ਆ ਕੁੱਪ, ਉਹਨਾਂ ਦੇ ਵਿੱਚ ਪਾ ਕੇ ਉਹਨਾਂ ਨੂੰ ਜਿਉਂਦਾ ਸਾੜ ਦਿੱਤਾ ਗਿਆ ਸੀਗਾ। ਉਹ ਜਿਸ ਕਰਕੇ ਇਸ ਜਗ੍ਹਾ ਨੂੰ ਬਹੁਤ ਮੰਨਿਆ ਜਾਂਦਾ ਗਾ ਵੀ ਇੱਥੇ ਵੀ Singh ਸਿੰਘਣੀਆਂ ਜਿਹੜੇ ਬੱਚੇ ਸ਼ਹੀਦ ਹੋਏ ਸੀਗੇ। ਤੇ ਜਦੋਂ ਸੰਗਤ ਜੀ ਇਹ ਪਿੰਡ ਸਮਾਏ ਸੀਗੇ, ਜਦੋਂ ਪਿੰਡ ਥੇਹ ਹੋਏ ਸੀਗੇ, ਉਸ ਵੇਲੇ ਦੀਆਂ ਜਦੋਂ ਸੰਗਤਾਂ ਵੱਲੋਂ ਖੁਦਾਈ ਕੀਤੀ ਸੀ, ਕਿਸਾਨਾਂ ਵੱਲੋਂ ਖੁਦਾਈ ਕੀਤੀ, ਤਾਂ ਉਸ ਵੇਲੇ ਸਮੇਂ ਦੇ ਵਿੱਚੋਂ ਇਹਦੇ ਵਿੱਚੋਂ ਕੁਝ ਵਸਤਾਂ ਮਿਲੀਆਂ ਸੀਗੀਆਂ ਜਿਹੜੀਆਂ ਅੱਜ ਵੀ ਪੁਰਾਤਨ ਪਈਆਂ। ਅੱਜ ਤੁਹਾਨੂੰ ਉਹ ਵਸਤਾਂ ਦੇ ਵੀ ਦਰਸ਼ਨ ਕਰਾਉਂਦੇ ਆ ਵੀ ਜਿਹੜੀਆਂ ਉਦੋਂ ਸਮਾਈਆਂ ਸੀਗੀਆਂ ਵਿੱਚ। ਸੰਗਤ ਜੀ, ਸਭ ਤੋਂ ਪਹਿਲਾਂ ਜਿਹੜੀ ਗਾਗਰ ਆ ਇੱਥੇ ਪਈ ਆ, ਤੁਸੀਂ ਦੇਖ ਸਕਦੇ ਹੋ। ਇਹ ਜਿਹੜੀ ਉਹ ਸਥਾਨ ਆ ਜਦੋਂ ਆਪਣਾ ਥੇਹ ਹੋਇਆ ਸੀਗਾ, ਉਹਦੇ ਵਿੱਚ ਜਦੋਂ ਖੁਦਾਈ ਕਰੀ ਸੀ, ਇਹਦੇ ਵਿੱਚੋਂ ਇਹ ਚੀਜ਼ਾਂ ਮਿਲੀਆਂ ਸੀਗੀਆਂ। ਤੇ ਬਾਕੀ ਇਸ ਕੁਛ ਬਰਤਨ ਇੱਧਰ ਵੀ ਰੱਖੇ ਹੋਏ ਨੇ ਸਥਾਨ ਦੇ ਵਿੱਚ, ਜਿਹੜੇ ਪੁਰਾਤਨ ਵਸਤੂਆਂ ਨੇ, ਜਿਵੇਂ ਚੱਪਣ ਹੋਏ, ਕੁੱਜੀਆਂ ਹੋ ਗਈਆਂ, ਕਿਉਂਕਿ ਉਹਦੇ ਵਿੱਚ ਇਹ ਆਪਾਂ ਸਾਬਤ ਹੋ ਸਕਦਾ ਵੀ ਇੱਥੋਂ ਜਦੋਂ ਥੇਹ ਹੋਇਆ ਸੀਗਾ ਉਦੋਂ ਇਨਸਾਨ ਤਾਂ ਇਹਦੇ ਵਿੱਚ ਥੇਹ ਹੋ ਗਏ ਸੀ, ਜਿਹੜੇ ਰਹਿੰਦੇ ਸੀ ਲੋਕ, ਜਗ੍ਹਾ ਸਾਰੀ ਥੇਹ ਹੋ ਗਈ ਸੀ, ਪਰ ਇਹ ਚੀਜ਼ਾਂ ਵਿੱਚੋਂ ਮਿੱਟੀ ਤੋਂ ਉਦੋਂ ਨਿਕਲੀਆਂ ਸੀਗੀਆਂ।
ਇਹ ਥੇਹ ਹੋ ਕੇ ਸਥਾਨ ਜਿਹੜਾ ਬਣਿਆ ਵਾ। ਆਓ ਸੰਗਤ ਜੀ, ਹੁਣ ਆਪਾਂ ਇੱਥੋਂ ਸੰਸਥਾ ਦੇ ਜਿਹੜੇ ਮੁੱਖ ਸੇਵਾਦਾਰ ਗੁਰੂ ਘਰ ਦੇ ਬਾਬਾ ਜਗਦੀਪ Singh ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਪੁੱਛਦੇ ਹਾਂ ਇਸ ਬਾਰੇ ਇਤਿਹਾਸ, ਜੋ ਵੀ ਜਾਣਕਾਰੀ, ਜੋ ਵੀ ਘਟਨਾਵਾਂ ਇੱਥੇ ਹੋਈਆਂ। ਆਜੋ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਖਾਲਸਾ ਜੀ, Waheguru ਜੀ ਕੀ ਫਤਿਹ ਜੀ।
ਬਾਈ ਸੰਗਤ ਨੂੰ ਬਾਬਾ ਜੀ ਦੱਸੋ ਵੀ ਜਿਹੜਾ ਆਪਣਾ ਇਤਿਹਾਸ ਸ਼ਹੀਦਗੜ੍ਹ ਸਾਹਿਬ ਗੁਰਦੁਆਰਾ ਬਣਿਆ ਵਾ, ਇਹਨਾਂ ਦਾ ਮੇਨ ਇਤਿਹਾਸ ਕੀ ਆ, ਕੀ ਇੱਥੇ ਘਟਨਾਵਾਂ ਹੋਈਆਂ ਤੇ ਉਹਦੇ ਬਾਰੇ ਸੰਗਤ ਨੂੰ ਚਾਨਣਾ ਪਾਓ।
ਜੀ। ਸਭ ਤੋਂ ਪਹਿਲਾਂ Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਇਹ ਇਤਿਹਾਸ ਗੁਰਦੁਆਰਾ ਸ਼ਹੀਦਗੜ੍ਹ ਸਾਹਿਬ ਪਿੰਡ ਮੂੰਮ ਤੇ ਗਹਿਲਾਂ ਇਕੱਠੇ ਨਗਰਾਂ ਦੀ ਇਹ ਸਾਂਝੀ ਸੰਸਥਾ ਹੈ। ਇੱਥੇ ਪੁਰਾਤਨ ਸਮਿਆਂ ਦੇ ਵਿੱਚ ਵੀ ਬਜ਼ੁਰਗ ਸਾਨੂੰ ਦੱਸਦੇ ਨੇ ਵੀ ਮੋਮਾ ਤੇ ਗਹਿਲਾ ਪਿੰਡ ਇੱਥੇ ਇਕੱਠੇ ਸਨ, ਇਹ ਨਗਰ ਸਮਾਏ ਹੋਏ ਨੇ ਧਰਤੀ ਦੇ ਵਿੱਚ।
ਜੀ।
ਤੇ ਇੱਥੇ ਦਾ ਪੁਰਾਤਨ ਇਤਿਹਾਸ ਇਹ ਵੀ ਹੈ ਵੀ ਇੱਥੇ ਕੋਈ ਸ਼ੇਸ਼ਨਾਗ, ਬਜ਼ੁਰਗ ਦੱਸਦੇ ਆ ਸਾਨੂੰ ਵੀ ਇਸ ਜਗ੍ਹਾ ਦੀ ਉਹ ਰਾਖੀ ਵੀ ਕਰਦਾ ਰਿਹਾ, ਬਹੁਤ ਵੱਡਾ ਫਣ ਸੀ ਉਹਦਾ, ਉਸ ਨੇ ਇਸ ਜਗ੍ਹਾ ਦੀ ਦੇਖਭਾਲ, ਇਹਨੂੰ ਰਾਖੀ ਕੀਤੀ ਜਿੰਨਾ ਚਿਰ ਜਗ੍ਹਾ ਇਹ ਆਬਾਦ ਨਹੀਂ ਹੋਈ।
ਜੀ। ਜੀ।
ਤੇ ਇੱਥੇ ਹੁਣ ਗੁਰਦੁਆਰਾ ਸ਼ਹੀਦਗੜ੍ਹ ਸਾਹਿਬ ਬਾਬਾ ਗੁਰਬਖਸ਼ Singh ਜੀ ਦੀ ਮਿੱਠੀ ਯਾਦ ਦੇ ਵਿੱਚ, ਉਹਨਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਇਤਿਹਾਸਕ ਬਣਾਇਆ ਗਿਆ ਵਾ। ਇੱਥੇ ਦਸਵੀਂ ਦਾ ਦਿਹਾੜਾ ਪਵਿੱਤਰ ਬੜੀ ਸ਼ਰਧਾ ਔਰ ਭਾਵਨਾ ਦੇ ਨਾਲ, ਸ਼ਰਧਾ ਔਰ ਭਾਵਨਾ ਰੱਖਣ ਵਾਲੀਆਂ ਸੰਗਤਾਂ ਬੜੇ ਪ੍ਰੇਮ ਤੇ ਅਦਬ ਦੇ ਨਾਲ ਇੱਥੇ ਹਾਜ਼ਰੀਆਂ ਭਰਦੀਆਂ ਨੇ।
ਜੀ।
ਬਹੁਤ ਦੂਰ ਦਰਾਡੇ ਤੋਂ ਸੰਗਤਾਂ ਇਸ ਸਥਾਨ ਤੇ ਪਹੁੰਚ ਕੇ ਲਾਹਾ ਲੈ ਰਹੀਆਂ ਨੇ।
ਜੀ।
ਇਲਾਕੇ ਦਾ ਸਹਿਯੋਗ, ਨਗਰਾਂ ਦਾ, ਬੜੇ ਪ੍ਰੇਮ ਦੇ ਨਾਲ ਇੱਥੇ ਇਲਾਕਾ ਇਸ ਸਥਾਨ ਤੋਂ ਬਹੁਤ ਜਾਣੂ ਹੈ।
ਜੀ।
ਬੜੀਆਂ ਹੀ ਸ਼ਰਧਾ, ਅਗਰ ਗੱਲ ਤਾਂ ਸ਼ਰਧਾ ਦੀ ਹੈ ਨਾ, ਗੱਲ ਸਾਡੇ ਪਵਿੱਤਰ ਭਾਂਡੇ ਦੀ ਹੈ।
ਜੀ। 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 ਜੀ।
ਮਨ ਆਸ ਤੇ ਵਿਸ਼ਵਾਸ ਜ਼ਰੂਰੀ ਹੈ।
ਜੀ। ਜੀ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਿਤਾ ਜੀ ਦੇ ਉੱਤੇ ਜੋ ਵੀ ਕੋਈ ਸ਼ਰਧਾ ਰੱਖਦਾ ਹੈ, ਜੈਸੀ ਵੀ ਕੋਈ ਸ਼ਰਧਾ ਲੈ ਕੇ ਆਉਂਦਾ ਹੈ, ਜਿਹੜਾ ਗੁਰੂ ਨਾਨਕ ਦਾ ਦਰਬਾਰ ਹੈ ਉਹ ਸ਼ੀਸ਼ੇ ਦੀ ਨਿਆਈਂ ਹੁੰਦਾ ਹੈ।
ਜੀ। ਜੀ।
ਜੈਸਾ ਵੀ ਅਸੀਂ ਸ਼ੀਸ਼ੇ ਦੇ ਵਿੱਚ ਮੁਖ ਦੇਖਦੇ ਹਾਂ, ਵੈਸਾ ਹੀ ਸਾਨੂੰ ਮੁਖ ਦਿਖਦਾ ਹੈ।
ਜੀ।
ਇਸੇ ਤਰ੍ਹਾਂ ਜਿਹੋ ਜਿਹੀ ਵੀ ਸ਼ਰਧਾ ਭਾਵਨਾ ਬਣਾ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਗੋਦ ਵਿੱਚ ਸਿੱਖ ਸ਼ਰਧਾਲੂ ਬੀਬੀ ਭੈਣ ਆਉਂਦੀ ਹੈ, ਉਹ ਉਹੋ ਜਿਹੇ ਫਲ ਉਹਦੀ ਗੁਰੂ ਨਾਨਕ ਝੋਲੀ ਦੇ ਵਿੱਚ ਪਾਉਂਦੇ ਨੇ। ਇੱਥੇ ਕੈਂਸਰ ਤੱਕ ਦੇ ਵੀ ਦੁੱਖ ਮੈਂ ਦਾਸ ਨੇ ਦੇਖਿਆ ਵੀ ਟੁੱਟਦੇ ਨੇ। ਕੋਈ ਸ਼ਰਧਾ ਰੱਖੇ, ਕੋਈ ਬਲ ਹੈ ਵਿਸ਼ਵਾਸ ਦੀ, ਗੱਲ ਹੈ ਭਰੋਸੇ ਦੀ।
ਜੀ।
ਇਹਨਾਂ ਦਾ ਨਾਮ ਬਾਬਾ ਗੁਰਬਖਸ਼ Singh ਦੱਸਿਆ ਜਾਂਦਾ ਵੀ ਇਹਨਾਂ ਦੇ ਧੜ ਹੈ ਨਹੀਂ।
ਅੱਛਾ ਜੀ।
ਜੋ ਇਹਨਾਂ ਦੇ ਬਾਬਾ ਦੀਪ Singh ਜੀ ਜਿਵੇਂ ਉਹਨਾਂ ਦੇ ਸੀਸ ਨਹੀਂ ਨਾ, ਇਸੇ ਤਰ੍ਹਾਂ ਇਹਨਾਂ ਬਾਬਾ ਜੀਆਂ ਦੇ ਵੀ ਧੜ ਹੈ ਨਹੀਂ। ਇਹਨਾਂ ਦਾ ਸਰੀਰ ਉਸ ਸਮੇਂ ਇੱਥੇ ਹੀ ਸਮਾਇਆ ਜੀ।
ਇਸ ਗੱਲ ਨੂੰ ਬਾਬਾ ਜੀ ਕਿੰਨਾ ਕੁ ਸਮਾਂ ਹੋ ਗਿਆ ਹੋਊਗਾ ਵੀ ਜਿਹੜੇ ਬਾਬਾ ਜੀ ਗੁਰਬਖਸ਼ Singh ਜੀ ਕਿੰਨੇ ਕੁ ਪੁਰਾਤਨ ਨੇ ਜਾਂ ਕਿਹੜੇ ਸਮੇਂ ਵੇਲੇ ਦੇ ਸੀਗੇ?
ਇਹ ਇੱਥੋਂ ਦੇ ਬਜ਼ੁਰਗ ਦੱਸਦੇ ਆ ਵੀ ਜਿਹੜੀ ਇਹ ਜਗ੍ਹਾ ਪੁਰਾਤਨ, ਇਹ ਸੌ ਸਾਲ ਵੀ ਅਸੀਂ ਨੱਬੇ ਦੇ ਹੋ ਗਏ, ਵੀ ਇਹ ਸੌ ਸਾਲ ਤਾਂ ਸਾਨੂੰ ਹੋ ਗਿਆ ਦੇਖਦੇ, ਉਸ ਤੋਂ ਪਹਿਲਾਂ ਦੀ ਪੁਰਾਤਨ ਜਗ੍ਹਾ ਵਾ ਜੀ।
ਜੀ।
ਇਹਦੇ ਬਾਰੇ ਜੇ ਕਿਸੇ ਨੂੰ ਕੋਈ ਆਪਾਂ ਐਵੇਂ ਨੌਲੇਜ ਨਹੀਂ ਹੈ ਜੀ।
ਠੀਕ ਹੈ ਇੱਕ ਬਾਬਾ ਜੀ ਇੱਥੇ ਗੱਲ ਆਪਾਂ ਸੁਣਦੇ ਹਾਂ ਵੀ ਕਹਿੰਦੇ ਪੈਂਤੀ ਹਜ਼ਾਰ Singh ਸਿੰਘਣੀਆਂ ਜਿਹੜਾ ਯੁੱਧ ਹੋਇਆ ਸੀ ਵੱਡਾ ਘੱਲੂਘਾਰਾ ਦਾ, ਵੀ ਉਹਦਾ ਵੀ ਇਤਿਹਾਸ ਇਸ ਸਥਾਨ ਨਾਲ ਜੁੜਿਆ ਵਾ, ਉਹਦਾ ਕੀ ਇਤਿਹਾਸ ਹੈ ਜੀ?
ਹਾਂ, ਜੁੜਿਆ ਉਹਦਾ ਇਸ ਤਰ੍ਹਾਂ ਇਸ ਤਿਉਹਾਰ ਹੈ ਵੀ ਇਹ ਸੀਗੀ ਜਗ੍ਹਾ ਨਿਰਾਲੀ ਉੱਚੀ, ਇੱਥੇ ਝਾੜ ਫੂਸ ਜ਼ਿਆਦਾ ਸਨ, ਇੱਥੇ ਬੱਚੇ ਔਰ ਬੀਬੀਆਂ ਨੂੰ ਇੱਥੇ ਪਨਾਹ ਦਿੱਤੀ ਗਈ ਆ ਸਿੰਘਾਂ ਨੇ, ਤਾਂ ਕਿ ਵੀ ਉਹਨਾਂ ਦਾ ਬਚਾਅ ਹੋ ਸਕੇ। ਆਪ Singh ਜੂਝਦੇ ਰਹੇ ਮੈਦਾਨੇ ਜੰਗ ਦੇ ਵਿੱਚ, ਤੇ ਉਹ ਮੁਗਲ ਫੌਜਾਂ ਦਾ ਕਾਰਨ ਇਹ ਬਣਿਆ ਕਿ ਉਹਨਾਂ ਨੇ ਇਸ ਇੱਥੇ ਦੇਖਿਆ ਵੀ ਉਹਨਾਂ ਕਿਸੇ ਨੇ ਚੁਗਲਖੋਰ ਨੇ ਚੁਗਲੀ ਕਰਤੀ, ਕੁਛ ਵੀ ਲਾ ਲਓ, ਉਹਨਾਂ ਨੂੰ ਇੱਥੇ ਜਿਉਂਦਿਆਂ ਨੂੰ ਅੱਗ ਦੇ ਵਿੱਚ ਸਾੜ ਕੇ ਸ਼ਹੀਦ ਕਰ ਦਿੱਤਾ ਗਿਆ।
ਉਸ ਤੋਂ ਬਾਅਦ ਮਤਲਬ ਜਿਹੜਾ ਸ਼ਹੀਦ ਮੇਨ ਸ਼ਹੀਦਗੜ੍ਹ ਪਿੰਡ ਆਪਣਾ ਉਹ ਵਜ੍ਹਾ ਨਾਲ ਜਾਣਿਆ ਜਾਂਦਾ ਹੈਗਾ।
ਜਾਣਿਆ ਜਾਂਦਾ ਜੀ।
ਠੀਕ ਹੈ ਬਾਬਾ ਜੀ। ਤੇ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਵੀ ਜੋ ਵੀ ਇੱਥੇ ਘਟਨਾਵਾਂ ਹੋਈਆਂ ਨੇ, ਉਹ ਆਪਾਂ ਨੂੰ ਮਹਾਂਪੁਰਖਾਂ ਨੇ, ਮਹਾਂਪੁਰਸ਼ਾਂ ਨੇ, ਸੇਵਾਦਾਰਾਂ ਨੇ ਆਪਾਂ ਨੂੰ ਸਾਂਝੀਆਂ ਕਰੀਆਂ ਨੇ। ਤੇ ਹੁਣ ਬਾਬਾ ਜੀ ਨੂੰ ਆਪਾਂ ਇੱਕ ਗੱਲ ਹੋਰ ਪੁੱਛਦੇ ਹਾਂ ਵੀ ਜਦੋਂ ਇਹ ਪਿੰਡ ਸਮਾ ਗਿਆ ਸੀਗਾ, ਕਹਿੰਦੇ ਵੀ ਉਸ ਤੋਂ ਬਾਅਦ ਇਸ ਤੋਂ ਕੁਛ ਬਰਤਨ ਮਿਲੇ ਸੀ ਜਦੋਂ ਇਹਦੀ ਖੁਦਾਈ ਹੋਈ ਸੀਗੀ, ਤੇ ਉਸ ਦਾ ਉਹਦਾ ਕੀ ਮਹੱਤਵ ਬਾਬਾ ਜੀ?
ਉਹਦਾ ਮਹੱਤਵ ਇਹ ਹੈ ਵੀ ਉਹਨਾਂ ਸਮਾਂ ਦੇ ਵਿੱਚ ਕੋਈ ਹੋਰ ਭਾਂਡੇ ਤਾਂ ਹੁੰਦੇ ਨਹੀਂ ਸੀ ਯੂਜ਼ ਕਰਨ ਵਾਸਤੇ, ਜਿਵੇਂ ਕਿ ਲੋਟਾ ਲਾ ਲਓ, ਕੋਈ ਇੱਦਾਂ ਪਿਆਲੀ ਟਾਈਪ ਦਾ ਕੋਈ ਭਾਂਡਾ ਲਾ ਲਓ, ਉਹਦੇ ਵਿੱਚ ਹੀ ਸਾਡੇ ਬਜ਼ੁਰਗ ਪੁਰਾਣੇ ਛਕਦੇ ਛਕਾਉਂਦੇ ਸਨ। ਉਹ ਭਾਂਡੇ ਥੋੜ੍ਹੇ ਜਿਹੇ ਮਿਲੇ ਆ ਪੁਰਾਤਨ, ਉਹ ਅਸੀਂ ਉਹਨਾਂ ਨੂੰ ਧੋ ਸਵਾਰ ਕੇ ਇੱਥੇ ਸ਼ੀਸ਼ੇ ਦੇ ਵਿੱਚ ਯਾਦ ਵਾਸਤੇ ਰੱਖਿਆ ਵੀ ਕੋਈ ਵੀ ਦਰਸ਼ਨ ਉਹਨਾਂ ਦੇ ਕਰ ਸਕਦਾ ਹੈ।
ਬਾਕੀ ਸੰਗਤਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਇੱਥੇ ਗੁਰੂ ਕਾ ਲੰਗਰ ਵੀ ਬਣਦਾ, ਨਿਸ਼ਾਨ ਸਾਹਿਬ ਲੱਗਿਆ, ਕਿਉਂਕਿ ਨਿਸ਼ਾਨ ਸਾਹਿਬ ਕਹਿੰਦੇ ਸੰਗਤ ਜੀ ਉੱਥੇ ਝੁਲਦਾ ਜਿੱਥੇ ਗੁਰੂ ਕਾ ਲੰਗਰ ਅਟੁੱਟ ਵਰਤਦਾ ਹੋਵੇ।
ਅਟੁੱਟ ਵਰਤਿਆ।
ਕੋਈ ਵੀ ਸੰਗਤ ਨੂੰ ਲੋੜੀਂਦੀ ਆ ਤੇ ਉਹ ਜਦੋਂ ਇੱਥੇ ਆ ਕੇ ਪ੍ਰਸ਼ਾਦਾ ਪਾਣੀ ਛਕਦੇ, ਰਾਹਗੀਰ ਜਦੋਂ ਵੀ ਲੰਘਦੇ ਨੇ ਇੱਥੇ ਪ੍ਰਸ਼ਾਦਾ ਪਾਣੀ ਛਕਦੇ ਨੇ। ਤੇ ਬਾਕੀ ਸੰਗਤ ਜੀ, ਦੇ ਉੱਪਰ ਜੋ ਸੇਵਾਦਾਰ ਰਹਿੰਦੇ ਨੇ ਉਹ ਸਿਰਫ ਵਿਹੰਗਮ ਰਹਿ ਸਕਦੇ ਨੇ, ਕੋਈ ਵਿਆਹਿਆ ਨਹੀਂ ਰਹਿ ਸਕਦਾ, ਕੋਈ ਮੈਰਿਡ ਪਰਸਨ ਨਹੀਂ ਰਹਿ ਸਕਦਾ। ਉਸਦਾ ਬਾਬਾ ਜੀ ਕੀ ਕਾਰਨ ਆ ਵੀ ਇਸ ਜਗ੍ਹਾ ਦੇ ਉੱਪਰ ਇਹ ਹੋ ਰਿਹਾ ਹੈਗਾ?
ਉਸ ਦਾ ਕਾਰਨ ਇਹ ਮੇਨ ਆ ਵੀ ਇੱਥੇ ਨਾਲ ਸਿੱਧਾਂ ਦੀ ਵੀ ਧਰਤੀ ਹੈ, ਇੱਥੇ ਗ੍ਰਸਤੀ ਬੰਦੇ ਨੂੰ ਰਹਿਣਾ ਮਨਜ਼ੂਰ ਨਹੀਂ ਹੈ। ਜੇ ਕੋਈ ਰਹਿੰਦਾ ਉਹ ਬੰਦਾ ਦੁੱਖ ਪਾਉਂਦਾ। ਇਸ ਕਰਕੇ ਇੱਥੇ ਵਿਹੰਗਮ ਹੀ ਜ਼ਿਆਦਾ ਧਰਮ ਮੌਜੂਦਾ ਜੋ ਹਨ, ਜੋ ਵੀ ਸੇਵਾਦਾਰ ਇੱਥੇ ਵਿਹੰਗਮ ਹੀ ਰੱਖਿਆ ਜਾਂਦਾ ਵਾ, ਇੱਥੇ ਗ੍ਰਸਤੀ ਬੰਦਾ ਨਹੀਂ ਰਹਿ ਸਕਦਾ ਜੀ।
ਠੀਕ ਹੈ, ਮਤਲਬ ਜੀ, ਮਤਲਬ ਇਸ ਤੋਂ ਪਹਿਲਾਂ ਵੀ ਜੋ ਇੱਥੇ ਵਿਹੰਗਮ ਰਹਿੰਦੇ ਸੀਗੇ ਉਹ ਵੀ ਸਾਰੇ ਵਿਹੰਗਮ ਹੀ ਸੀਗੇ ਜੋ ਸੇਵਾਦਾਰ ਇੱਥੇ ਪਹਿਲਾਂ ਰਹਿੰਦੇ ਸੀਗੇ।
ਹਾਂ, ਪਹਿਲਾਂ ਤੋਂ ਰਹਿ ਰਹੇ ਸੀ ਉਹ ਵਿਹੰਗਮ ਹੀ ਸਨ ਜੀ।
ਠੀਕ ਹੈ ਜੀ, ਮਤਲਬ ਇਹਦੀ ਮੱਤ ਇਹ ਹੈ ਵੀ ਇੱਥੇ ਕੋਈ ਰਹਿਣ ਸਕਦਾ ਸਿੱਧਾਂ ਦਾ ਕਰਕੇ ਇੱਥੇ ਕੋਈ ਗ੍ਰਸਤੀ ਬਤੇ।
ਹਾਂ, ਸਿੱਧਾਂ ਦੀ ਧਰਤੀ ਵੀ ਬਣਾ ਦੋ, ਕਰੋਪਤਾ ਮੰਨ ਲਓ ਵੀ ਕਰੋਪੀ ਲਾ ਲਓ, ਕਿਸੇ ਤਰ੍ਹਾਂ ਦੀ ਵੀ ਲਾ ਲਓ, ਉਹ ਇੱਥੇ ਰਹਿ ਨਹੀਂ ਸਕਦਾ ਗ੍ਰਸਤੀ ਬੰਦਾ ਜੀ, ਉਹਦੇ ਇੱਥੇ ਸਥਾਨ ਤੇ ਪੈਰ ਨਹੀਂ ਲੱਗਦੇ।
ਜੀ ਜੀ ਬਿਲਕੁਲ ਜੀ। ਤੇ ਬਾਬਾ ਜੀ ਆਪਣੇ ਇੱਥੇ ਦਾ ਦਿਹਾੜਾ ਲੱਗਦਾ ਉਹ ਦਸਵੀਂ ਦਾ ਦਿਹਾੜਾ ਲੱਗਦਾ।
ਦਸਵੀਂ ਦਾ ਪਵਿੱਤਰ ਦਿਹਾੜਾ ਮਨਾਉਂਦੇ ਆ, ਸ਼ਰਧਾ ਦੇ ਭਾਵਨਾ, ਸੰਗਤਾਂ ਬੜੀ ਦੂਰ ਤੋਂ ਆਉਂਦੀਆਂ ਨੇ, ਕੋਈ ਵੀ ਲਾਹਾ ਲੈ ਸਕਦਾ, ਆਉਂਦਾ ਜਾਂਦਾ ਰਾਹੀ ਪਾਂਧੀ ਵੀ ਇੱਥੇ ਆਰਾਮ ਕਰਦਾ ਹੈ, ਪ੍ਰਸ਼ਾਦਾ ਪਾਣੀ ਛਕਦਾ। ਦੂਰ ਦਰਾਡੇ ਤੋਂ ਸੰਗਤਾਂ ਦਸਵੀਂ ਦੇ ਦਿਹਾੜਾ ਇੱਥੇ ਮੁੱਖ ਰੱਖਿਆ ਜਾਂਦਾ ਹੈ। ਦਸਵੀਂ ਨੂੰ ਬਹੁਤ ਹੀ ਸੰਗਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਲਾਹਾ ਲੈਂਦੀਆਂ ਨੇ ਤੇ ਆਪਣਾ ਜੀਵਨ ਸਫਲਾ ਕਰਦੇ ਨੇ। ਬਸ ਇਹੀ ਬੇਨਤੀ ਹੈ ਸੰਗਤਾਂ ਨੂੰ, ਬਾਣੀ ਤੇ ਬਾਣਾ ਜ਼ਰੂਰੀ ਹੈ। ਹਰ ਸਿੱਖ ਦੇ ਸਿਰ ਤੇ ਦਸਤਾਰ, ਮੂੰਹ ਤੇ ਦਾੜਾ ਪ੍ਰਕਾਸ਼ ਹੋਣਾ ਚਾਹੀਦਾ, ਬੀਬੀ ਦੇ ਕੇਸਕੀ ਤੇ ਚੁੰਨੀ ਸਿਰ ਲਾਜ਼ਮੀ ਢਕਿਆ ਹੋਣਾ ਚਾਹੀਦਾ। ਇਹੀ ਸਿੱਖੀ ਦਾ ਸਿਧਾਂਤ ਹੈ। ਸਾਡੇ ਗੁਰੂ ਸਾਹਿਬ ਵੀ ਦੱਸ ਕੇ ਗਏ ਨੇ ਵੀ ਹਰ ਸਿੱਖ ਮੈਂ ਆਏ ਮਿਲ ਗੁਰਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਜੇ ਅਸੀਂ ਗੁਰੂ ਦਾ ਬਚਨ ਨਹੀਂ ਧਾਰਨ ਕਰਦੇ ਤੇ ਫਿਰ ਅਸੀਂ ਸਿੱਖ ਨਹੀਂ ਹਾਂ। ਬਸ ਇਹੀ ਬੇਨਤੀ ਹੈ ਵੀ ਸਭ ਨੂੰ ਗੁਰੂ ਵਾਲੇ ਜ਼ਰੂਰ ਬਣੇ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਮਹਾਂਵਾਕਾਂ ਅਨੁਸਾਰ ਫਤਿਹ ਸਾਂਝੀ ਕਰੀਏ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। Waheguru ਬਾਬਾ ਜੀ, Waheguru
ਬੋਲੇ ਸੋ ਨਿਹਾਲ, ਸਤਿ
ਸਤਿ ਸ੍ਰੀ ਅਕਾਲ।
Waheguru ਜੀ। ਲਓ ਬਈ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ। Waheguru ਜੀ ਕਾ ਖਾਲਸਾ, Waheguru ਜੀ ਕੀ।
Waheguru ਜੀ ਕੀ
ਸੰਗਤ ਜੀ, ਜਲਦ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਹੋਰ ਕਿਸੇ ਗੁਰੂ ਘਰ ਦੇ ਦਰਸ਼ਨ ਮੇਲਾ ਕਰਵਾਵਾਂਗੇ। ਤਦ ਤੱਕ ਲਈ Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।